ਹਾਂਜੀ, ਅੱਜ ਆਪਾਂ ਬੈਠੇ ਹਾਂ ਪਿੰਡ ਦਾਨ ਸਿੰਘ ਵਾਲਾ ਦੀ ਸੱਥ ਦੇ ਵਿੱਚ। ਇੱਥੇ ਕੁਝ ਬਜ਼ੁਰਗ ਬੈਠੇ ਨੇ ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ, ਪੁਰਾਣੀਆਂ ਗੱਲਾਂ ਬਾਤਾਂ ਕਰਾਂਗੇ ਤੇ ਜਾਣਕਾਰੀ ਲੈਂਦੇ ਹਾਂ ਆਪਾਂ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ ਭਾਈ।
ਨਾਂ ਕੀ ਹੈ ਜੀ ਆਪਣਾ?
ਨਾਂ ਹੈ ਜੀ ਗੁਰਮੇਲ ਸਿੰਘ।
ਕ- ਕੀ ਕੀਤਾ ਜੀ ਤੁਸੀਂ ਕੰਮ ਕਾਰ? ਖੇਤੀਬਾੜੀ ਕਰਦੇ ਹੋ ਕਿ ਵੈਸੇ ਸਰਵਿਸ ਕੀਤੀ ਹੈ ਕੋਈ?
ਮੈਂ ਬੇਟੇ ਮੈਂ ਬੇਟੇ ਸਰਵਿਸ ਕੀਤੀ ਇਰੀਗੇਸ਼ਨ ਡਿਪਾਰਟਮੈਂਟ 'ਚ, ਕੁਆਲਿਟੀ ਕੰਟਰੋਲ 'ਚ,
ਅੱਛਾ ਅੱਛਾ ਜੀ।
ਸੀਨ ਡੈਮ ਹਿਮਾਚਲ 'ਚ ਵੀ ਕੀਤੀ ਹੈ।
ਅੱਛਾ ਜੀ।
ਬਾਅਦ ਦੇ ਵਿੱਚ ਰਿਟਾਇਰਮੈਂਟ ਹੋਈ ਹੈ ਬਠਿੰਡਾ ਤੋਂ।
ਅੱਛਾ ਜੀ।
ਸੈਂਤੀ ਸਾਢੇ ਸੈਂਤੀ ਸਾਲ ਦੀ ਸਰਵਿਸ ਕਰਕੇ ਤੇ ਹੁਣ ਘਰੇ ਖੇਤੀ ਕਰਦੇ ਹਾਂ।
ਹਾਂਜੀ। ਠੀਕ ਹੈ।
ਤੇ
ਜਿਵੇਂ ਹੁਣ ਤੁਸੀਂ ਇੱਥੇ ਬੈਠੇ ਹੋ ਸੱਥ 'ਚ, ਅਸੀਂ ਪਿੰਡਾਂ 'ਚ ਜਾਂਦੇ ਰਹਿੰਦੇ ਹਾਂ ਜੀ, ਇਹ ਕੰਮ ਖਤਮ ਹੁੰਦਾ ਜਾਂਦਾ ਜੀ, ਬਹੁਤ ਥੋੜੇ ਪਿੰਡਾਂ 'ਚ ਸੱਥਾਂ ਰਹਿ ਗਈਆਂ ਜੀ, ਜ਼ਿਆਦਾਤਰ ਖਤਮ ਹੋ ਗਈਆਂ। ਇਹਦਾ ਕੀ ਕਾਰਨ ਮੰਨਦੇ ਹੋ ਜੀ?
ਕਾਰਨ ਜੀ ਸਾਡੇ 'ਚ ਪੱਛਮੀ ਸੱਭਿਆਚਾਰ ਦਾ ਜ਼ੋਰ ਹੋ ਰਿਹਾ।
ਹਾਂਜੀ।
ਜਿਹੜੇ ਆ ਮੋਬਾਇਲ ਹੋ ਗਏ, ਇੰਟਰਨੈਟ ਦਾ ਜਿਹੜਾ ਕੰਮ ਚੱਲ ਪਿਆ, ਇਹਦੇ ਨਾਲ ਹਰੇਕ ਬੱਚਾ, ਬਜ਼ੁਰਗ ਆ, ਜੋ ਵੀ ਹੈ, ਬਜ਼ੁਰਗ ਵੀ ਆ, ਘਰੇ ਮਾਈਆਂ ਵੀ, ਬੁੜੇ ਵੀ, ਉਹ ਵੀ ਉਹ ਆਪੋ ਆਪਣੇ ਮ- ਮਸ਼ਰੂਫ ਨੇ।
ਹਾਂਜੀ ਹਾਂਜੀ।
ਹਰੇਕ ਦੇ ਹੱਥ ਦੇ ਵਿੱਚ ਮੋਬਾਇਲ ਹੈ, ਉਹਦੇ ਵਿੱਚ ਦੇਖੀ ਜਾਂਦੇ ਨੇ।
ਹਾਂਜੀ।
ਬਾਹਰ ਤਾਂ ਹੁਣ ਆਹ ਸਾਡੇ ਵਰਗੇ ਬੈਠੇ ਆ, ਮੈਨੂੰ ਲੱਗਦਾ ਮੇਰੀ ਜੇਬ 'ਚ ਵੀ ਹੋਊਗਾ, ਪੰਜ ਚਾਰ ਘੰਟੇ ਘੱਟੋ ਘੱਟ ਮੈਂ ਵੀ ਲਾਉਂਦਾ ਹੁਣ, ਕਿਉਂ ਵਿਹਲਿਆਂ ਨੂੰ ਹੋਰ ਕੰਮ ਕੋਈ ਨਹੀਂ।
ਹਾਂਜੀ। ਅੱਛਾ ਜੀ। ਹਾਂਜੀ।
ਖੇਤ ਜਾਂਦੇ ਆ, ਉੱਥੇ ਵੀ ਇਹੀ ਕੰਮ। ਇਹਦੇ ਕਰਕੇ ਜਿਹੜਾ ਆਪਸੀ ਪ੍ਰੇਮ ਹੈ ਇਹਦੇ ਨਾਲ ਬਹੁਤ ਘਟਦਾ ਜਾਂਦਾ।
ਹਾਂਜੀ।
ਬੰਦਾ ਸਿਮਟਦਾ ਆਪਣੇ ਆਪ 'ਚ ਸਿਮਟ ਰਿਹਾ ਦਿਨੋਂ ਦਿਨ। ਅੱਗੇ ਸੀ ਅੱਜ ਤੋਂ ਲਾ ਲਓ ਵੀ ਸਾਡੀ ਇੱਕ ਪੀੜ੍ਹੀ ਇਹ ਜਿਹੀ ਹੈ ਹੁਣ ਜਿਹੜੀ ਚੱਲ ਰਹੀ ਹੈ, ਜਿੰਨੀ ਚੇਂਜ ਇਸ ਟਾਈਮ ਸਾਡੇ ਟਾਈਮ ਦੇ ਵਿੱਚ ਦੇਖਣ ਦੇ ਵਿੱਚ ਆਈ ਹੈ, ਇਹ ਇੱਕ ਲਾਸਟ ਪੀੜ੍ਹੀ ਹੋਏਗੀ ਜਿਹੜਾ ਕਿ ਜੋ ਅਸੀਂ ਪਹਿਲਾਂ ਸਮਝ ਲਓ ਵੀ ਫਲੇ ਜਦੋਂ ਆਪਣੇ ਪੰਜਾਬ ਦੇ ਵਿੱਚ ਕਣਕ ਜਾਂ ਛੋਲੇ ਕੱਢਦੇ ਸਾਂ, ਉਹ ਵੀ ਦੇਖੇ, ਉੱਥੇ ਕੰਮ ਵੀ ਕੀਤਾ, ਬਲਦ ਹੱਕੇ।
ਅੱਛਾ ਜੀ। ਹਾਂਜੀ। ਹਾਂਜੀ।
ਤੇ ਉਦੋਂ ਬਾਅਦ ਚੇਂਜ ਹੁੰਦੀ ਹੁੰਦੀ ਭਾਈ ਟਿੱਬਿਆਂ ਦੇ ਬਥੇਰੇ ਛੋਲੇ ਵੀ ਵੱਢੇ ਉਦੋਂ।
ਉਹਦੇ ਬਾਰੇ ਦੱਸੋ ਜੀ ਥੋੜਾ ਜਿਹਾ ਡਿਟੇਲ 'ਚ, ਕਿਵੇਂ ਬਿਜਾਈ ਹੁੰਦੀ ਸੀ, ਵਢਾਈ ਕਿਵੇਂ, ਗਹਾਈ ਗਈ?
ਉਦੋਂ ਉਦੋਂ ਜ਼ਿਆਦਾ ਜਿਹੜਾ ਸਾਡੇ ਪਿੰਡ ਦਾ ਰਕਬਾ ਸੀ ਪੱਛ- ਪੱਛਮ ਵਾਲੇ ਪਾਸੇ, ਅਬਲੂ ਵਾਲੇ ਪਾਸੇ।
ਕਿੰਨਾ ਰਕਬਾ ਜੀ ਆਪਣੇ ਕੋਲ?
ਸਾਡੇ ਪਿੰਡ ਦਾ ਰਕਬਾ ਹੋਊਗਾ ਚਾਰ ਹਜ਼ਾਰ ਦੇ ਲਗਭਗ ਹੈ।
ਅੱਛਾ ਜੀ।
ਤੇ ਪਹਿਲਾਂ ਤੇ ਮਹਿਮਾ ਮਾੜਾ ਮਾਈਨਰ ਦਾ ਪਾਣੀ ਲੱਗਦਾ ਸਾਡੇ ਪਿੰਡ ਨੂੰ, ਚਾਰ ਪੰਜ ਮੋਘੇ ਪੈਂਦੇ ਨੇ।
ਹਾਂਜੀ।
ਤੇ ਇਧਰ ਪੱਛਮ ਵਾਲਾ ਪਾਸਾ ਜਿਹੜਾ ਸਾਡੇ ਪਿੰਡ ਦਾ, ਅਬਲੂ ਵਾਲੇ ਪਾਸਾ, ਇਹ ਥੋੜ੍ਹਾ ਜਿਹਾ ਜ਼ਿਆਦਾ ਬਰਾਨੀ ਸੀ।
ਅੱਛਾ ਜੀ।
ਛੋਲੇ ਬੀਜਦੇ ਸੀ, ਛੋਲਿਆਂ ਦੇ ਵਿੱਚ ਸਰ੍ਹੋਂ ਦੀਆਂ ਆਡਾਂ ਕੱਢਦੇ ਸੀ।
ਠੀਕ ਹੈ।
ਤੇ ਉਦੋਂ।
ਕੰਮ ਵੀ ਰਲ ਮਿਲ ਕੇ ਜੇ ਅਸੀਂ ਨਾ ਵੀ ਵੱਢਣਾ, ਫਿਰ ਫਸਲ ਵੱਢਣੀ, ਇਕੱਠੀ ਕਰਨੀ, ਕੱਢਣੀ, ਉਦੋਂ ਦੋ ਦੋ ਚਾਰ ਚਾਰ ਘਰ ਇਕੱਠੇ ਹੋ ਕੇ ਵੱਢਣੀ, ਕੱਢਣੀ ਇਕੱਠਿਆਂ ਨੇ।
ਅੱਛਾ ਜੀ। ਬੀੜੀ ਹੁੰਦੀ ਸੀ।
ਵੀੜੀ ਵੀੜੀਆਂ ਦੇ ਨਾਲ ਕੰਮ ਕਰਦੇ, ਤੂੜੀ ਢੋਣੀ ਵੀੜੀ ਦੇ ਨਾਲ।
ਹਾਂਜੀ।
ਤੇ ਹੁਣ ਤਾਂ ਭਾਈ ਹੁਣ ਤੁਹਾਨੂੰ ਪਤਾ ਹੀ ਵੀ ਕਿ ਜਿਹੜੀਆਂ ਵੀੜੀਆਂ ਚੱਲਦੀਆਂ, ਭਰਾ ਭਰਾ ਨੂੰ ਨਹੀਂ ਚੰਗੀ ਤਰ੍ਹਾਂ ਬੁਲਾਉਂਦਾ ਹੈਂ।
ਜਰਦਾ ਜੀ ਨਹੀਂ ਜਰਦਾ।
ਇਹ ਜਿਹੜਾ ਹੈ ਸਮੇਂ ਦਾ ਗੇੜ ਹੈ, ਸਮੇਂ ਦਾ ਆਪਾਂ ਠੀਕ ਹੈ, ਬਹੁਤ ਪ੍ਰੋਗਰੈਸ ਹੋਈ ਹੈ ਆਪਣੇ ਜੇ ਦੇਖੀਏ ਨਾ।
ਹਾਂਜੀ। ਹਾਂਜੀ। ਜ਼ਿੰਦਗੀ ਤੇਜ਼ ਹੋ ਗਈ।
ਜ਼ਿੰਦਗੀ ਤਾਂ ਜਾ ਰਹੀ ਹੈ ਬਹੁਤ ਰਫਤਾਰ ਦੇ ਨਾਲ ਲੰਘ ਰਹੀ ਹੈ।
ਹਾਂਜੀ।
ਤੇ ਹੁਣ ਉਸ ਦੇ ਨਾਲ ਜਿਵੇਂ ਰਫਤਾਰ ਨਾਲ ਚੱਲਦਾ, ਉਵੇਂ ਜਿਹੜੀ ਸਾਡੀ ਜਿਹੜੀ ਰੇਸ ਹੈ ਥੋੜ੍ਹੀ ਜਿਹੀ, ਉਹ ਕੰਮ ਢੰਗ ਉਹ ਰੰਗ ਵੀ ਬਦਲ ਗਏ। ਜਿੱਥੇ ਛੋਲੇ ਸੀ ਟਿੱਬੇ, ਉਹ ਕਰਾਹੇ ਲਾ ਕੇ ਝੋਨੇ ਲੱਗਣ ਲੱਗ ਗਏ ਉਹਨਾਂ ਥਾਵਾਂ 'ਤੇ।
ਹਾਂਜੀ। ਹਾਂਜੀ, ਰਵਾਇਤੀ ਫਸਲਾਂ ਖਤਮ ਹੋ ਗਈਆਂ ਜੀ।
ਰਵਾਇਤੀ ਫਸਲਾਂ ਬਹੁਤ ਖਤਮ ਹੀ ਖਤਮ ਹੋਈਆਂ।
ਪਹਿਲਾਂ ਕਿਹੜੀਆਂ ਕਿਹੜੀਆਂ ਫਸਲਾਂ ਹੁੰਦੀਆਂ ਸੀ?
ਪਹਿਲਾਂ ਆਪਣੇ ਇੱਥੇ ਜੌਂ,
ਅੱਛਾ ਜੀ।
ਸਰ੍ਹੋਂ, ਛੋਲੇ ਅਤੇ ਦੇਸੀ ਕਣਕ ਹੁੰਦੀ ਸੀ, ਉਹਦਾ ਕੱਦ ਬੜਾ ਹੁੰਦਾ ਸੀ।
ਠੀਕ ਹੈ ਜੀ। ਹਾਂਜੀ।
ਉਹਦੇ ਵਿੱਚ ਪੋਲੀ ਹੋਣੀ, ਉਹ ਪੋ ਪੋਲੀ ਦੇ ਬੜੇ ਕੰਡੇ ਹੁੰਦੇ ਸੀ।
ਅੱਛਾ ਜੀ।
ਉਹ ਜਦੋਂ ਨਾ ਤਾਂ ਬੰਦਾ ਬੈਠ ਕੇ ਵੱਢ ਸਕਦਾ ਸੀ, ਜੇ ਕੋਡੀ ਢੂਈ ਵੱਢਦਾ ਸੀ ਤਾਂ ਥੱਕ ਜਾਂਦਾ ਸੀ। ਵੀ ਜਿਹੜਾ ਪਰ ਜਿਹੜਾ ਉਹਦਾ ਮਾਹੌਲ ਸੀ, ਮਾਹੌਲ ਬੜਾ ਬਹੁਤ ਵਧੀਆ ਸੀ, ਲੋਕਾਂ 'ਚ ਪਿਆਰ ਸੀ, ਇਕੱਠੇ ਬਹਿਣਾ, ਧੀਆਂ ਭੈਣਾਂ।
ਹਾਂਜੀ।
ਸਾਨੂੰ ਪਤਾ ਵੀ ਸਾਡੇ ਮੇਰੀ ਮਾਈ ਕੋਲੇ ਸਾਡੇ ਘਰਾਂ ਦੀਆਂ ਲੜਕੀਆਂ ਨੇ, ਉਦੋਂ ਇਹ ਨਹੀਂ ਸੀ ਭਲਾ ਅਸੀਂ ਲੜੇ ਵੀ ਹੁੰਦੇ ਨਾ ਇੱਕ ਦੂਜੇ ਨਾਲ ਘਰਾਂ 'ਚ, ਮਾੜਾ ਮੋਟਾ ਬੋਲਚਾਲ ਬੰਦ ਹੁੰਦੀ, ਪਰ ਕੁੜੀਆਂ ਨਾਲ ਇਹ ਹੈ ਨਹੀਂ ਸੀ ਜਿਵੇਂ ਹੁਣ ਹੈ।
ਹਾਂਜੀ।
ਉਹ ਘੱਟੋ ਘੱਟ ਪੰਜ ਦਸ ਕੁੜੀਆਂ ਦੇ ਚਰਖੇ ਮੇਰੀ ਮਾਂ ਨਾਲ ਉੱਥੇ ਕੱਤਣੇ ਕੁੜੀਆਂ ਨੇ, ਸਾਰੇ ਘਰਾਂ ਦੀਆਂ ਕੁੜੀਆਂ ਨੇ ਇਕੱਠੇ ਹੋ ਜਾਣਾ।
ਅੱਛਾ ਜੀ।
ਸਾਡਾ ਕੱਚਾ ਦਰਵਾਜ਼ਾ ਸੀ ਬੜਾ ਵੱਡਾ, ਉਹਦੇ 'ਚ ਬੈਠੀਆਂ ਨੇ ਕੱਤੀ ਜਾਣੇ।
ਠੀਕ ਹੈ।
ਉਹ ਜਿਹੜੇ ਜਵਾਨੇ ਸੀ, ਪਿਆਰ ਸੀ, ਬਹੁਤ ਵਧੀਆ ਸੀ।
ਹਾਂਜੀ।
ਹੁਣ ਆਹ ਜਿਹੜੀ ਤੇਜ਼ ਰਫਤਾਰ ਜ਼ਿੰਦਗੀ ਹੋ ਗਈ, ਹੁਣ ਤਾਂ ਠੀਕ ਹੈ, ਤਰੱਕੀ ਬਹੁਤ, ਸੌਖੇ ਹੋ ਗਏ ਲੋਕ, ਤੇ ਪਰ ਜਿਹੜਾ ਮੱਕੜ ਜਾਲ ਬੁਣਤਾ
ਸੌਖੇ ਹੋ ਗਏ ਜੀ। ਖੇਤੀ ਦੀ ਗੱਲ ਕੀਤੀ ਹੈ ਜੀ ਤੁਸੀਂ, ਵੱਢਦੇ ਹੱਥੀਂ ਸੀਗੇ ਤੇ ਕੱਢਦੇ ਕਿਵੇਂ ਸੀ?
ਹੱਥੀਂ
ਹੁਣ ਤਾਂ ਮਸ਼ੀਨਾਂ ਨਾਲ ਕੱਢਦੇ ਜੀ।
ਕੱਢਦੇ, ਉਦੋਂ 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 ਪਾਉਂਦੇ ਸੀ ਫਲੇ, ਜਾਣੀ ਕੋਈ ਆਪਣਾ ਕੋਈ ਡਾਹਣਾ ਵੱਢਣਾ ਦਰਖਤ ਦਾ, ਉਹਦੇ ਵਿੱਚ ਕੰਡੇ ਕੁੰਡੇ 'ਚ ਫਸਾ ਕੇ ਤੇ ਬਣਾ ਲੈਣਾ ਭਾਰਾ, ਉਹ ਉਹਦੇ ਅੱਗੇ ਬਲਦ ਜੋੜ ਲੈਣੇ, ਇੱਕ ਜਣਾ ਉਹਨੂੰ ਹਲ ਬਲਦਾਂ ਦੇ ਐਂ ਗੋਲ ਬਣਾ ਲੈਣਾ ਉਹਦਾ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਉਹ ਪਹਿਲਾਂ ਫਸਲ ਖਿਲਾਰ ਲੈਣੀ ਉੱਥੇ, ਉਹਦੇ ਉੱਤੇ ਫਿਰ ਗ- ਉਹਨੂੰ ਗਾਹੁਣਾ, ਮੁੱਠ ਦੇ ਮਗਰ ਪਾ ਲੈਣਾ ਫਲਾ, ਬਲਦਾਂ ਮਗਰ ਪਾ ਲੈਣਾ ਤੇ ਉਹ ਫਿਰ ਉਹਨੂੰ, ਹਾਂ, ਪ ਪੈੜ ਹੁੰਦੇ ਸੀ, ਖੁੱਲ੍ਹੇ ਥਾਂ ਹੁੰਦੇ ਸੀ, ਖੁੱਲ੍ਹੇ ਥਾਵਾਂ ਦੇ ਵਿੱਚ ਪਿੜ ਬਣਾ ਕੇ ਤੇ ਉੱਥੇ ਕੱਢਦੇ ਸੀਗੇ।
ਠੀਕ ਹੈ। ਖਾਲੀ ਥਾਂ 'ਚ ਇਕੱਠੀ ਕਰਦੇ ਸੀ ਫਸਲ? ਠੀਕ ਹੈ ਜੀ।
ਫਿਰ ਉਹਦੀ ਧੜ ਲਾਉਣੀ, ਜਦੋਂ ਗਾਹ ਲੈਣਾ ਫਿਰ ਧੜ ਲਾਉਣੀ, ਫਿਰ ਕੰਗਲੀ ਨਾਲ ਡਾਉਣਾ,
ਹਾਂਜੀ।
ਕਣਕ ਅੱਡ ਕੱਢਣੀ, ਫਿਰ ਉਹ ਤੂੜੀ ਅੱਡ ਚਲੀ ਜਾਣੀ।
ਹਾਂਜੀ।
ਪੁਰਾਣੇ। ਫਿਰ ਉਹ ਤੋਂ ਬਾਅਦ ਆਈਆਂ ਆਹ ਡਰਮੀਆਂ ਆਈਆਂ ਆਈਆਂ ਦੂਜੀਆਂ, ਫਿਰ ਉਦੋਂ ਵੱਡੀਆਂ ਬੋਰੀ ਵਾਲੀਆਂ ਮਸ਼ੀਨਾਂ ਹੀ ਆ ਗਈਆਂ।
ਹਾਂਜੀ।
ਫਿਰ ਹੁਣ ਤੁਹਾਨੂੰ ਪਤਾ ਹੁਣ ਤਾਂ ਕੰਬਾਈਨਾਂ ਪੈ ਗਈਆਂ ਵੱਡੀਆਂ ਆਉਂਦੀਆਂ।
ਬਿਮਾਰੀਆਂ ਪਹਿਲਾਂ ਵੱਧ ਸੀਗੀਆਂ ਕਿ ਹੁਣ ਵੱਧ ਹੋ ਹੋ ਗਈਆਂ ਜੀ?
ਹੁਣ ਵੱਧ ਹੈ ਭਾਈ, ਹੁਣ ਵੱਧ ਹੈ।
ਹੁਣ ਗੱਲ ਇਹ ਹੈ ਬਈ ਉਦੋਂ ਬਿਮਾਰੀ ਘੱਟ ਸੀ।
ਹਾਂ।
ਕਿਉਂ ਘੱਟ ਸੀਗੀਆਂ ਜੀ?
ਹੁਣ ਹੁਣ ਤੁਸੀਂ ਜਿਹੜੇ ਆ ਸਬਜ਼ੀ ਆ ਆਸੇ ਪਾਸੇ ਤੁਸੀਂ ਦੇਣੇ ਹੋ ਲੱਗੀ ਹੈ, ਉਹ ਸ਼ਾਮ ਨੂੰ ਸਪਰੇਅ ਕਰਦੇ ਆ, ਤੜਕੇ ਸਾਡੇ ਚੁੱਲ੍ਹੇ ਤੇ ਚੜੀ ਹੁੰਦੀ ਹੈ।
ਹਾਂਜੀ। ਰਾਤ ਇੱਕ ਰਾਤ ਚ ਕੱਦੂ ਤਿਆਰ ਹੋ ਜਾਂਦੇ।
ਅੱਗੋਂ ਤਿਆਰ ਹੋ।
ਕੋਈ ਤੁਸੀਂ ਪਹਿਲਾਂ ਵਾਲੇ ਪੀੜ੍ਹੀ ਵੀ ਦੇਖੀ, ਪਹਿਲਾਂ ਵਾਲਾ ਜ਼ਮਾਨਾ, ਜਿਵੇਂ ਪਹਿਲਾਂ ਹੱਥੀਂ ਕਿਰਤ ਹੁੰਦੀ ਸੀਗੀ ਤੇ ਹੁਣ ਮਸ਼ੀਨੀ ਯੁੱਗ ਹੋ ਗਿਆ। ਪਹਿਲਾਂ ਖੁਸ਼ੀਆਂ ਵੱਧ ਸੀ ਕਿ ਹੁਣ ਖੁਸ਼ੀਆਂ ਵੱਧ ਆ?
ਬੇਟੇ, ਖੁਸ਼ੀ ਜਿਹੜੀ ਨਾ, ਇਹ ਖੁਸ਼ੀ ਤੁਹਾਡੇ ਆਪ ਤੇ ਡਿਪੈਂਡ ਕਰਦੀ ਹੈ,
ਅੱਛਾ ਜੀ, ਉਹ ਕਿਵੇਂ ਜੀ?
ਉਹ ਭਾਈ ਪਹਿਲਾਂ
ਤੁਹਾਡੀ ਜ਼ਿੰਦਗੀ ਤੇ, ਤੁਸੀਂ ਜ਼ਿੰਦਗੀ ਕਿਹੋ ਜਿਹੀ ਜੀ ਰਹੇ ਹੋ।
ਹੁਣ ਨਹੀਂ।
ਹੁਣ ਕਿਸੇ ਕੋਲੇ ਅਰਬਾਂ ਰੁਪਈਆ ਪਿਆ, ਉਹ ਆਖਦਾ ਮੈਂ ਬਾਹਰ ਦੁਖੀ ਹਾਂ।
ਹਾਂਜੀ।
ਤੁਸੀਂ ਐਂ ਕਰਿਓ, ਖੁਸ਼ੀ ਦੇਖਣੀ ਆ ਕਿਵੇਂ ਪਰਖੀ ਜਾਊਗੀ?
ਹਾਂਜੀ।
ਸ਼ਾਮ ਨੂੰ ਕਿਸੇ ਵਿਹੜੇ 'ਚ ਚਲੇ ਜਾਓ,
ਅੱਛਾ ਜੀ।
ਯਾਨੀ ਕਿਸੇ ਆਪਣੇ ਕਹਿ ਦਿੰਦੇ ਆਪਾਂ ਵੀ ਉਹ ਜਿੱਥੇ ਸਾਡੇ ਦਲਿਤ ਭਰਾ ਰਹਿੰਦੇ ਨੇ, ਉੱਥੇ ਜਾਓ।
ਹਾਂਜੀ। ਅੱਛਾ ਜੀ।
ਇੱਕ ਦਿਨ ਤਾਂ ਜਾ ਕੇ ਦੇਖਿਓ ਉੱਥੇ ਉਹਨਾਂ ਦੇ ਚੁੱਲ੍ਹੇ ਤੇ ਕਿਸੇ ਦੇ ਯਾਰ ਬੇਲੀ ਦੇ ਆਪਦੇ, ਤੁਸੀਂ ਜਾਣਦੇ ਹੋ ਪਿੰਡਾਂ 'ਚ ਵੀ ਉਹਨਾਂ ਦਾ ਉਹ ਜਦੋਂ ਆਥਣੇ ਬਹਿੰਦੇ ਆ ਚੁੱਲ੍ਹੇ ਤੇ ਰੋਟੀ ਖਾਂਦੇ, ਵੀ ਉਹਨਾਂ ਦਾ ਵਿਹਾਰ ਦੇ ਲਓ ਕੀ ਹੋਊ।
ਹਾਂਜੀ ਹਾਂਜੀ, ਪੜ੍ਹਦੇ ਆ ਸਾਡੇ ਨਾਲ।
ਦੂਜੇ ਪਾਸੇ ਸੌ ਕਿੱਲੇ ਦੇ ਮਾਲਕ ਦੇ ਚੁੱਲ੍ਹੇ ਤੇ ਜਾਂਦੇ ਨੇ, ਵੀ ਉੱਥੇ ਉਹ ਕੀ ਕਰ ਰਿਹਾ।
ਠੀਕ ਹੈ।
ਤੁਹਾਨੂੰ ਖੁਸ਼ੀ ਕਿੱਥੇ ਮਿਲੂਗੀ? ਉਹ ਕਿਰਤੀ ਦੇ ਘਰੇ ਮਿਲੂਗੀ।
ਅੱਛਾ ਜੀ।
ਦੇਖ ਲਿਓ।
ਹਾਂਜੀ, ਇਹ ਤਾਂ ਹੈ ਹੀ।
ਤੇ ਜਿਹੜਾ ਸੌ ਕਿੱਲੇ ਦਾ ਮਾਲਕ ਆ, ਉਹ ਮੇਰੇ ਵਰਗਾ ਝਾਕਦਾ ਉਹ ਯਾਰ ਇੰਨਾ ਘਾਟਾ ਪੈ ਗਿਆ, ਵਾਹ ਪੈ ਗਿਆ, ਹੋ ਗਿਆ, ਚੱਲਦਾ ਇਹ। ਇਹ ਜਿਹੜਾ ਖੁਸ਼ੀ ਦਾ ਹੈ, ਇਹ ਤੁਹਾਡੀ ਆਪਦੀ ਨਿੱਜੀ ਜ਼ਿੰਦਗੀ ਤੇ ਡਿਪੈਂਡ ਕਰਦਾ ਵੀ ਤੁਹਾਡਾ ਮਨ ਕਿੱਥੇ ਹੈ,
ਅੱਛਾ ਜੀ।
ਤੁਸੀਂ ਆਪਦੇ ਜੀਵਨ ਨੂੰ ਕਿਹੜੇ ਪਾਸੇ ਕਿਵੇਂ ਲਿਜਾ ਰਹੇ ਹੋ, ਤੁਹਾਡੇ ਜੀਵਨ ਜੀਵਨ ਜਾਂਚ ਕੀ ਹੈ।
ਅੱਛਾ ਜੀ। ਗਰਾਊਂਡ ਹੈਗਾ ਜੀ ਆਪਣੇ ਪਿੰਡ?
ਗਰਾਊਂਡਾ ਹੈਗਾ ਇੱਕ ਆਹ ਪਤਾ, ਇੱਕ ਆਹ ਪਰਲੇ ਪਾਸੇ ਵੀ ਹੈ, ਦੋ ਗਰਾਊਂਡ।
ਅੱਛਾ ਜੀ। ਆਉਂਦੇ ਆ ਅ, ਬੱਚੇ ਕੇ?
ਹਾਂ, ਆਉਂਦੇ ਬੱਚੇ ਖੇਡਦੇ ਆ, ਵਾਲੀਬਾਲ ਖੇਡਦੇ ਆ।
ਹਾਂਜੀ।
ਇੱਥੋਂ ਗੰਗਾ ਤੋਂ ਮੁੰਡਾ ਧਰਮ ਸਿੰਘ, ਉਹ ਬਕਾਇਦਾ ਇੱਥੇ ਬੱਚਿਆਂ ਨੂੰ ਕੋਚਿੰਗ ਦਿੰਦਾ, ਹਾਂ, ਟ੍ਰੇਨਿੰਗ ਦਿੰਦਾ।
ਟ੍ਰੇਨਿੰਗ। ਅੱਛਾ ਜੀ। ਇਹ ਵੀ ਖਤਮ ਹੁੰਦੇ ਜਾਂਦੇ ਆ ਜੀ ਗਰਾਊਂਡ।
ਗਰਾਊਂਡ ਨਹੀਂ, ਅਸੀਂ ਤਾਂ ਤਿਆਰ ਕੀਤੇ ਆ, ਅਸੀਂ ਤਿਆਰ ਕੀਤੇ ਆ ਇੱਥੇ।
ਤੁਸੀਂ ਤਿਆਰ ਕੀਤੇ? ਹੁਣ ਬਹੁਤੇ ਪਿੰਡਾਂ 'ਚ ਹੈ ਵੀ ਨਹੀਂ ਜੀ ਗਰਾਊਂਡ।
ਹਾਂ, ਬਹੁਤ ਪਿੰਡਾਂ 'ਚ ਹੈ ਨਹੀਂ, ਪਰ ਅਸੀਂ ਪੰਚਾਇਤ ਨੇ ਜਾਂ ਲੋਕਾਂ ਨੇ ਆਪ ਇਹ ਇਲਾਕੇ ਤਿਆਰ ਕੀਤੇ।
ਅੱਛਾ ਜੀ। ਹੋਰ ਮੈਸੇਜ ਕੀ ਦੇਣਾ ਚਾਹੋਗੇ ਅੱਜ ਦੇ ਨੌਜਵਾਨਾਂ ਨੂੰ ਜੀ?
ਮੈਸੇਜ ਅੱਜ ਦੇ ਨੌਜਵਾਨਾਂ ਨੂੰ ਮੈਸੇਜ ਇਹ ਹੈ ਭਾਈ ਮਿਹਨਤ ਕਰਨ, ਮਿਹਨਤ ਛੱਡਦੇ ਜਾਂਦੀ ਸਾਡੀ ਜਿਹੜੀ ਕੌਮ ਹੈ।
ਜਾਂ
ਮੈਂ ਇਕੱਲੇ ਬੱਚਿਆਂ ਨੂੰ ਨਹੀਂ, ਸਾਰਿਆਂ ਨੂੰ ਕਹਿੰਦਾ, ਅਸੀਂ ਹੱਥੀਂ ਕੰਮ ਛੱਡਦੇ ਜਾਂਦੇ ਹਾਂ।
ਹਾਂਜੀ। ਅੱਛਾ ਜੀ।
ਸਾਨੂੰ ਹੱਥੀਂ ਕੰਮ ਕਰਨਾ ਚਾਹੀਦਾ। ਅਸੀਂ ਜੇਕਰ ਬਾਹਰਲੇ ਮੁਲਕਾਂ ਜਾ ਕੇ ਝਾੜੂ ਮਾਰ ਸਕਦੇ ਹਾਂ, ਤੇ ਅਸੀਂ ਆਪਦੇ ਖੇਤਾਂ 'ਚ ਕਿਉਂ ਨਹੀਂ ਕੰਮ ਕਰ ਸਕਦੇ?
ਹਾਂਜੀ।
ਅਸੀਂ ਵੀ ਉੱਥੇ ਦਾ ਅਸੀਂ ਨਾਲੇ ਤੀਹ ਚਾਲੀ ਲੱਖ ਰੁਪਏ ਖਰਚ ਕਰਕੇ ਜ- ਜਾਂਦੇ ਹਾਂ, ਨਾਲੇ ਉੱਥੇ ਸਾਨੂੰ ਪਤਾ ਵੀ ਉੱਥੇ ਕੀ ਸਾਡੇ ਬੱਚੇ ਕੀ ਕਰਦੇ ਆ। ਕੋਈ ਹੋਟਲਾਂ 'ਚ ਭਾਂਡੇ ਮਾਂਜੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ।
ਹਾਂਜੀ, ਠੀਕ ਹੈ।
ਇੱਥੇ ਕ- ਸਾਨੂੰ ਆਪਦੇ ਘਰੇ ਆਪਦੇ ਖੇਤ 'ਚ ਕਰਮ ਕੰਮ ਕਰਦੇ ਨੂੰ ਸ਼ਰਮ ਆਉਂਦੀ ਹੈ।
ਅੱਛਾ ਜੀ।
ਤੇ ਮੈਂ ਤਾਂ ਆਪਦੇ ਸਾਰੇ ਭਰਾਵਾਂ ਨੂੰ, ਬੱਚਿਆਂ ਨੂੰ ਇਹੀ ਬੇਨਤੀ ਕਰੂੰਗਾ ਵੀ ਭਾਈ ਆਪਦੇ ਹੱਥੀਂ ਕੰਮ ਕਰੋ, ਨਸ਼ਿਆਂ ਤੋਂ ਬਚੋ, ਸਮਾਜ ਨੂੰ, ਆਪਣੇ ਸਿੱਖ ਧਰਮ ਨੂੰ, ਸਿੱਖ ਕੌਮ ਨੂੰ ਬੁਲੰਦੀਆਂ ਤੇ ਜਾਓ।
ਹਾਂਜੀ। ਹਾਂਜੀ।
ਸਾਰੇ ਬੱਚਿਆਂ ਨੂੰ ਮੇਰਾ ਇਹੀ ਬੇਨਤੀ ਹੈ, ਪੜ੍ਹੋ, ਮਾਪਿਆਂ ਦਾ ਨਾਂ ਰੌਸ਼ਨ ਕਰੋ, ਹੱਥੀਂ ਕੰਮ ਕਰੋ,
ਠੀਕ ਹੈ।
ਕਿਸੇ ਦੀ ਮਦਦ ਕਰਨ ਨਾ ਝਾਕੋ ਵੀ ਮੈਂ ਮੇਰੀ ਇਹ ਮਦਦ ਕਰ ਦੂੰ ਫੇਰ ਗਾਂਹ ਵਧੂੰ। ਨਹੀਂ, ਜੇਕਰ ਸਾਡੇ ਇੱਥੇ ਆਪਣੇ ਮੈਂ ਗੋਨਿਆਣੇ ਮੰਡੀ ਲਾ ਲਓ, ਬਠਿੰਡਾ ਲਾ ਲਓ, ਜੇਕਰ ਹੁਣ ਬਿਹਾਰ ਦੇ ਆ ਕੇ ਸਾਡੇ ਇੱਥੇ ਕੋਠੀਆਂ ਕਾਰਾਂ ਦੇ ਮਾਲਕ ਬਣ ਸਕਦੇ ਆ, ਤੇ ਸਾਡੇ ਬੱਚੇ ਉਹੀ ਚਾਲੀ ਪੰਜਾਹ ਲੱਖ ਰੁਪਈਆ ਲਾ ਕੇ ਤੇ ਜਾ ਕੇ ਜਿਹੜੇ ਗੋਰਿਆਂ ਨੂੰ ਅਸੀਂ ਕੱਢਿਆ ਉਹਨਾਂ ਦੇ ਨੌਕਰ ਲੱਗੀ ਜਾਂਦੇ ਆ।
ਹਾਂਜੀ।
ਮੈਂ ਤਾਂ ਕੋਈ ਸਿਆਣਪ ਸਮਝਦਾ ਨਹੀਂ ਇਹਦੇ 'ਚ ਭਾਈ।
ਹਾਂਜੀ।
ਕਿਸੇ ਦੇ ਮੈਂ ਤਾਂ ਇੱਥੇ ਮਹਿਲ ਅਟਾਰੀਆਂ ਪਾਏ ਦੇਖਣੇ ਵੀ ਉਹ ਬਈ ਉਹਨਾਂ ਦਾ ਪੰਜਾਹ ਕਿੱਲੇ ਲੈ ਲਏ ਇੱਥੇ ਆ ਕੇ।
ਠੀਕ ਹੈ। ਇੱਕ ਇੱਕ ਕੁਐਸਚਨ ਆਪਣਾ ਰਹਿ ਗਿਆ, ਕਿਸਮਤ ਨੂੰ ਮੰਨਦੇ ਹੋ ਤੁਸੀਂ?
ਉਹਦੇ ਨਾਲੋਂ
ਕਿਸਮ ਉਹ ਕਿਵੇਂ ਜੀ?
ਮੰਨਦਾ ਮੰਨਦਾ। ਕਿਸਮਤ ਕੀ ਹੈ? ਕਿਸਮਤ ਕੀ ਹੈ? ਕਿਸਮਤ ਤੁਹਾਡੇ ਕਰਮ ਨੇ।
ਅੱਛਾ ਜੀ।
ਜਿਹੋ ਜਿਹਾ ਬੀਜੋਗੇ ਤੈ ਜਿਹਾ ਵੱਢ ਲਓਗੇ।
ਉਹੋ ਜਿਹੇ ਵੱਢਣ। ਹਾਂਜੀ।
ਹੈ ਕਿ ਨਹੀਂ ਹੈ? ਰੱਬੀ ਅਸੂਲ ਹੈ ਕਿ ਇਹ ਬ੍ਰਹਿਮੰਡੀ ਅਸੂਲ ਹੈ?
ਇਹ ਤਾਂ ਹੈ। ਹਾਂਜੀ।
ਬ੍ਰਹਿਮੰਡੀ ਅਸੂਲ ਹੈ।
ਹਾਂਜੀ।
ਜਿਹੋ ਜਿਹਾ ਬੀਜੋਗੇ ਉਹ ਜਿਹਾ ਵੱਢ ਲਓਗੇ।
ਉਹੋ ਜਿਹੇ ਵੱਢ ਲਾਂਗੇ। ਕਿਸਮਤ ਕੁਸਮਤ ਕੋਈ ਨਹੀਂ।
ਨਹੀਂ, ਕਿਸਮਤ ਬਹੁਤ
ਨਹੀਂ, ਵੈਸੇ ਵੀ ਮੇਰੀ ਇਹ ਕਿਸਮਤ 'ਚ ਹੈ ਨਹੀਂ ਸੀ।
ਨਹੀਂ ਨਹੀਂ ਉਹ ਨਾ ਉਹ ਇੱਕ ਇੱਕ ਹੋਰ ਮੈਂ ਗੁਰੂ ਗੁਰੂ ਨੂੰ ਮੰਨਣ ਵਾਲਾ।
ਉਹ ਨਹੀਂ ਜੀ। ਅੱਛਾ ਜੀ।
ਹੁਣ ਸਾਡੇ ਇੱਥੇ ਆਪਦੇ ਸਾਡੇ ਸਿੱਖ, ਮੈਂ ਤੈਨੂੰ ਇਹ 'ਚ ਮਿਲਾ ਦਿੰਦਾ, ਉਹ ਤਾਂ ਜੀ ਆ ਫਲਾਣਾ ਤਾਂ ਉਹ ਤਾਂ ਇੱਕ ਇਨਸਾਨ ਸੀ। ਗੁਰੂ ਗੋਬਿੰਦ ਸਿੰਘ ਜੀ ਤੇ ਲੈ ਲਓ,
ਹਾਂਜੀ।
ਮੇਰੇ ਨਾਲ ਬੜੀਆਂ ਘਟਨਾਵਾਂ ਵਾਪਰੀਆਂ,
ਅੱਛਾ ਜੀ।
ਮੈਂ ਦੱਸ ਨਹੀਂ ਸਕਦਾ ਚੈਨਲ ਤੇ।
ਠੀਕ ਹੈ ਜੀ।
ਬਹੁਤ ਕੁਛ ਹੋਇਆ, ਬਹੁਤ ਕੁਝ ਦੇਖਿਆ ਜੀ।
ਅੱਛਾ ਜੀ।
ਅੱਜ ਵੀ ਤੁਸੀਂ ਆਪਾਂ ਕਹਿੰਦੇ ਆਏ ਆ ਵਾਹ ਜਾਂ ਕੀ ਰੱਬ ਹੈ ਕਿ ਹੈ ਨਹੀਂ, ਗੁਰੂ ਇੱਕ ਸਧਾਰਨ ਬੰਦਾ ਸੀ ਜਾਂ ਕਿਵੇਂ ਸੀ।
ਹਾਂਜੀ। ਹਾਂਜੀ।
ਉਹ ਰੱਬੀ ਜੋਤਾਂ ਸੀ, ਰੱਬੀ ਫਰਿਸ਼ਤੇ ਸੀ, ਰੱਬੀ ਜੋਤ, ਪਰਮਾਤਮਾ ਦੀ ਜੋਤ ਸੀ, ਅਕਾਲ ਪੁਰਖ ਦੀ ਜੋਤ ਸੀ, ਦਸੇ ਗੁਰੂ।
ਅੱਛਾ ਜੀ।
ਮੈਂ ਤਾਂ ਜਿਹੜੇ ਆਪਣੇ ਹੁਣ ਤੁਸੀਂ ਅਹ, ਸਭ ਆਪਣੇ ਸਾਹਮਣੇ ਗੁਰੂ ਘਰ ਹੈ, ਸਭ ਤੋਂ ਵੱਡੀ ਗੱਲ ਤਾਂ ਕਹਿਣ ਵਾਲੀ ਇਹ ਹੈ ਵੀ ਇੱਥੇ ਅਸੀਂ ਜਦੋਂ ਮੱਥਾ ਟੇਕਣ ਜਾਂਦੇ ਹਾਂ,
ਹਾਂਜੀ।
ਨਮਸਕਾਰ ਕਰਦੇ ਹਾਂ, ਜਦੋਂ ਅਸੀਂ ਉੱਥੋਂ ਮੱਥਾ ਟੇਕ ਕੇ ਬਾਹਰ ਆ ਜਾਂਦੇ ਹਾਂ ਜਾਂ ਉੱਥੇ ਲੰਗਰ ਦੇ ਵਿੱਚ ਅਸੀਂ ਬਹਿੰਦੇ ਹਾਂ, ਜਿਹੜਾ ਸਾਡੇ ਜਿੱਥੋਂ ਸਾਨੂੰ ਹਟਾਇਆ ਸੀ ਮੇਰੇ ਗੁਰੂ ਸਾਹਿਬਾਨ ਨੇ, ਅਸੀਂ ਇਹ ਤਾਂ ਮਜ਼੍ਹਬੀ ਹੈ, ਇਹ ਚਮਿਆਰ ਹੈ। ਉਹ ਕੰਜਰਾ ਤੂੰ ਹੁਣੇ ਤਾਂ ਉੱਥੇ ਮਜ਼੍ਹਬੀ ਤੇ ਚਮਿਆਰ ਨੂੰ ਮੱਥਾ ਟੇਕ ਕੇ ਆਇਆ ਹੈ। ਰਵਿਦਾਸ ਕੌਣ ਸੀ?
ਹਾਂਜੀ।
ਰਵਿਦਾਸ ਕੌਣ ਸੀ? ਚਮਿਆਰ ਸੀ।
ਹਾਂਜੀ।
ਉੱਥੇ ਤਾਂ ਉਹਨੂੰ ਮੱਥਾ ਟੇਕੀ ਜਾਣਾ ਹੈ ਜਿੱਥੇ ਉਹ ਬੈਠਾ ਹੈ ਕੋਈ ਬਾਬੇ ਨਾਨਕ ਦੇ ਬਰਾਬਰ ਬੈਠਾ ਰਵਿਦਾਸ, ਤੇ ਬਾਹਰ ਆ ਕੇ ਤੂੰ ਫੇਰ ਉਹੀ ਚੱਲ ਪੈਣਾ ਵੀ ਤੇਰੇ 'ਚ ਫੇਰ ਉਹੀ ਵੜ ਜਾਂਦਾ
ਬਾਹਰ ਜਾਤਾਂ ਪਾਤਾਂ ਕਿਤੇ। ਹਾਂਜੀ। ਸਹੀ ਹੈ।
ਜਿਹੜਾ ਅਸੀਂ ਕਿਹਨੂੰ ਹੈ ਬ੍ਰਾਹਮਣਵਾਦ।
ਹਾਂਜੀ।
ਇਹਨਾਂ ਗੱਲਾਂ ਤੋਂ ਸਾਡੇ ਕੌਮ ਨੂੰ, ਸਾਡੀ ਕੌਮ ਪਿੱਛੇ ਕਿਉਂ ਜਾ ਰਹੀ, ਸਭ ਤੋਂ ਵੱਡੀ ਗੱਲ ਇਹ ਹੈ। ਜੱਟਵਾਦ, ਮੈਂ ਜੱਟ ਹਾਂ ਬੇਸ਼ੱਕ, ਜੱਟਾਂ ਦੇ ਧਰਮ ਦਾ ਮੰਨਦਾ, ਪਰ ਮੈਂ ਊਚ ਨੀਚ ਨੂੰ ਮੰਨਦਾ ਨਹੀਂ।
ਹਾਂਜੀ। ਅੱਛਾ ਜੀ।
ਮੈਨੂੰ ਤਾਂ ਸਾਰੇ ਇੱਕੋ ਜੋਤ ਹੀ ਹੈ, ਉਸੇ ਦੇ ਏਕ ਜੋਤ ਜੋਤ ਤੇ ਸਭ ਨੂਰ ਉਪਜੈ, ਕੌਣ ਭਲੇ ਕੋ ਮੰਦੇ। ਉਸ ਇੱਕੋ ਜੋਤ ਆ ਵੀ ਆਪਾਂ ਇਹਨੂੰ ਛੱਡੋ ਜਾਤ ਪਾਤ ਨੂੰ, ਉਹ ਵੀ ਮਾ- ਉਸੇ ਮਾਲਕ ਦੇ ਹੈ, ਉਹੀ ਨੂਰ ਉਹਨਾਂ ਚ ਆ, ਉਹੀ ਆਪਣੇ ਚ ਆ। ਇਹ ਵੀ ਗੱਲਾਂ ਜਿਹੜੀਆਂ ਹੈਗੀਆਂ ਭਾਈ।
ਅੱਛਾ ਜੀ।
ਹਾਂ।
ਚਲੋ ਧੰਨਵਾਦ ਜੀ।